ਸਤਿ ਸ਼੍ਰੀ ਅਕਾਲ ਦੋਸਤੋ, ਚੰਡੀਗੜ੍ਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਚਾਰ ਉਹ Gambler ਜਿਹੜੇ satta ਲਵਾਉਂਦੇ ਸੀ IPL ਮੈਚਾਂ ਨੂੰ ਲੈ ਕੇ, ਤੇ ਉਹਨਾਂ ਦੇ ਕੋਲੋਂ ਇਹ ਤਮਾਮ ਸਮਾਨ ਫੜਿਆ ਗਿਆ, ਜਿਹਦੇ ਵਿੱਚ ਤੁਸੀਂ ਦੇਖੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ 40 41 ਤਾਂ ਫੋਨ ਨੇ, 6-7 laptop ਹੈਗੇ ਨੇ, ਇਹ ਲਗਭਗ ਤੁਹਾਨੂੰ ਮੈਂ ਦੱਸ ਰਿਹਾ, ਤੇ ਉਹਦੇ ਨਾਲ ਹੀ ਜੇ ਦੇਖਿਆ ਜਾਵੇ ਟੈਬ ਵੀ ਸੀਗੇ। ਤੇ ਨਾਲ ਸਭ ਤੋਂ ਜ਼ਿਆਦਾ ਹੈਰਾਨੀ ਵਾਲੀ ਗੱਲ ਕਿ ਆਮ ਤੌਰ ਤੇ ਲੋਕਾਂ ਦਾ ਸਵਾਲ ਹੁੰਦਾ ਵੀ ਜਿਹੜੇ ਇਹ ਬੁੱਕੀ ਹੁੰਦੇ ਨੇ, ਯਾਨੀ ਕਿ ਇਹ ਸੱਟੇਬਾਜ਼ ਨੇ, ਲੋਕਾਂ ਦੇ ਇੰਨੇ ਇੰਨੇ ਫੋਨ ਆਉਂਦੇ ਨੇ, ਇਹ ਸੁਣਦੇ ਕਿਵੇਂ ਨੇ? ਤਾਂ ਅੱਜ ਉਹ ਤੁਹਾਨੂੰ ਡਿਵਾਈਸ ਦਿਖਾਉਣ ਲੱਗਿਆ ਮੈਂ, ਜਿਹਦੇ ਜ਼ਰੀਏ ਇਹ ਲੋਕ ਉਹ ਤਮਾਮ ਫੋਨਾਂ ਨੂੰ ਸੁਣਦੇ ਨੇ, ਉਹਨਾਂ ਨੂੰ ਇੰਸਟਰਕਸ਼ਨਾਂ ਦਿੰਦੇ ਨੇ ਤੇ ਆਖਰ ਉਹਦੇ ਜ਼ਰੀਏ ਇਹ ਆਪਦਾ ਸੱਟੇਬਾਜ਼ੀ ਦਾ ਧੰਦਾ ਹੈ ਜਿਹੜਾ ਚਲਾਉਂਦੇ ਨੇ। ਚੰਡੀਗੜ੍ਹ ਦੇ ਸੈਕਟਰ 33 ਦੇ ਵਿੱਚ ਬਹੁਤ ਜੇ ਕਹੀਏ ਕਿ ਪੌਸ਼ ਏਰੀਆ ਵਾਂਗੂ ਹੈ, 33 ਦੇ ਵਿੱਚ ਆਖਰ ਇੱਕ ਕੋਠੀ ਦੇ ਵਿੱਚ ਇਹ ਆਪਦਾ gambling ਦਾ ਧੰਦਾ ਚਲਾ ਰਹੇ ਸੀਗੇ, satta ਲਵਾਉਂਦੇ ਸੀਗੇ। ਤੇ ਸੱਟੇ ਦੇ ਨਾਲ ਸਭ ਤੋਂ ਵੱਡੀ ਗੱਲ ਦੇਖੋ ਕਿ ਜਿਹੜੀ ਫੋਨਾਂ ਦੀ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ, ਜਦੋਂ ਤੁਸੀਂ ਆਹ 40 42 ਫੋਨ ਦੇਖੇ ਨੇ, ਇਹ ਫੋਨਾਂ ਨੂੰ ਇੱਕ ਸੂਟ ਕੇਸ ਦੇ ਵਿੱਚ ਅਜਿਹੀ ਮਸ਼ੀਨ ਫਿੱਟ ਕੀਤੀ ਹੋਈ ਆ, ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਇਹਦੇ 'ਚ 21 22 ਫੋਨ ਕਹਿੰਦੇ ਇੱਕ ਵਾਰ 'ਚ ਹੀ ਲੱਗ ਜਾਂਦੇ ਨੇ। ਨਾਲ ਹੀ ਚਾਰਜਰ ਵਾਲੀ, ਹਰ ਇੱਕ ਫੋਨ ਦੀ ਚਾਰਜਰ ਵਾਲੀ ਲੀਡ ਤੇ ਨਾਲ ਹੀ ਉਹਦੇ ਆਡੀਓ ਵਾਲਾ ਜਿਵੇਂ ਹੈੱਡਫੋਨ ਵਾਲਾ ਕਲਿੱਪ ਹੁੰਦਾ, ਉਹ ਹੁੰਦਾ। ਇੱਕ ਪਾਸੇ ਇਹਦੇ ਇੱਕ ਮਾਈਕ ਲੱਗਣ ਨੂੰ ਥਾਂ ਬਣੀ ਹੋਈ ਹੈ, ਜਿੱਥੇ ਮਾਈਕ ਲਾਉਂਦੇ ਨੇ ਤੇ ਉਹਦੇ ਨਾਲ ਗੱਲਬਾਤ ਕਰਦੇ ਨੇ। ਫਿਰ ਜਿਹੜਾ ਫੋਨ ਆ ਜਾਂਦਾ, ਉਹ ਫੋਨ ਦੀ ਆਵਾਜ਼ ਉੱਥੋਂ ਜਿਵੇਂ ਆਮ ਜਿਹੜਾ ਡੀਜੇ ਵਾਲਿਆਂ ਕੋਲ ਹੁੰਦਾ, ਉਹਦੇ ਨਾਲ ਆਵਾਜ਼ ਵਧਾਉਂਦੇ ਨੇ, ਦੂਜੇ ਦੀ ਘਟਾ ਦਿੰਦੇ ਨੇ, ਤੇ ਹਰ ਇੱਕ ਕਿਸੇ ਦੇ ਨਾਲ ਜੇ ਕਹੀਏ ਕਿ ਜੇਕਰ ਸਾਰਿਆਂ ਨੂੰ ਇੱਕ ਇਕੱਠਾ ਮੈਸੇਜ ਦੇਣਾ ਵੀ ਕਿੰਨਾ ਰੇਟ ਚੱਲ ਰਿਹਾ ਹੈ, ਤਾਂ ਉਹਦੇ ਜ਼ਰੀਏ ਇਹ ਰੇਟ ਦੇ ਦਿੱਤਾ ਜਾਂਦਾ। ਹਾਲਾਂਕਿ ਇਸ gambling ਵਾਲੇ ਪੂਰੇ ਪ੍ਰੋਜੈਕਟ ਦਾ ਜੇ ਕਹੀਏ ਕਿ ਧੰਦੇ ਦਾ ਜਿਹੜਾ ਲਿੰਕ ਹੈ, ਉਹ ਕਹਿੰਦੇ ਦੁਬਈ ਦੇ ਨਾਲ ਵੀ ਜੁੜਦਾ ਹੈ। ਇੱਕ ਵਿਸ਼ੂ ਕਰਕੇ ਕੋਈ ਹੈਗਾ, ਉਹ ਇਸ ਪੂਰੇ ਮਾਮਲੇ ਦੇ ਵਿੱਚ ਉਹ ਫਰਾਰ ਹੈ, ਕਹਿੰਦੇ ਮੌਕੇ ਤੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਰਿਹਾ। ਤੇ ਨਾਲ ਹੀ ਜੇ ਦੇਖਿਆ ਜਾਵੇ, ਆਮ ਤੌਰ ਤੇ ਅੱਗੇ ਅਸੀਂ ਦੇਖਦੇ ਹੁੰਦੇ ਸੀ ਵੀ ਜਿਹੜੇ ਇਹ ਸੱਟੇਬਾਜ਼ ਹੁੰਦੇ ਨੇ, ਇਹਨਾਂ ਦੇ ਕੋਲੇ ਜਦੋਂ ਸਮਾਨ ਫੜਿਆ ਜਾਂਦਾ ਤਾਂ ਪੈਸੇ ਵੀ ਫੜੇ ਜਾਂਦੇ ਨੇ, ਪਰ ਇਸ ਵਾਰ ਇਹਨਾਂ ਕੋਲ ਪੈਸੇ ਨਹੀਂ ਫੜੇ ਗਏ। ਹੁਣ ਤੁਸੀਂ ਕਹੋਗੇ ਜੇ ਪੈਸੇ ਨਹੀਂ ਫੜੇ ਗਏ ਤਾਂ ਆਖਰਕਾਰ ਕੱਲ੍ਹ ਨੂੰ ਸਬੂਤ ਕਿਸ ਚੀਜ਼ ਦਾ ਰਹਿ ਗਿਆ? ਜਿਹੜਾ ਪੁਲਿਸ ਨੇ ਇਹ ਵੀ ਜਾਣਕਾਰੀ ਦੱਸੀ ਹੈ, ਜਿਹੜੇ ਉੱਥੇ ਪੁਲਿਸ ਵਾਲੇ ਮੌਜੂਦ ਸੀ ਜਦੋਂ ਇਹ ਚੱਕ ਕੇ ਲੈ ਕੇ ਆਏ ਨੇ, ਉਹਨਾਂ ਦੇ ਨਾਲ ਇਨਵੈਸਟੀਗੇਸ਼ਨ ਕਰੀ ਹੈ ਕਿ ਜਿਹੜੇ ਆਹ ਤੁਹਾਨੂੰ ਵਿੱਚ ਕੁਆਇਨ ਦੇ ਟੋਕਨ, ਜਿਵੇਂ ਆਮ ਟੋਕਨ ਨੰਬਰ ਦਿੰਦੇ ਨੇ, ਇਹ ਟੋਕਨ ਨੇ ਜਿਹੜੇ ਇਹਨਾਂ ਦੇ ਉੱਤੇ ਲਿਖਿਆ ਹੋਇਆ ਨੰਬਰ ਹੈ, ਉਹ ਬਕਾਇਦਾ ਤੌਰ ਦੇ ਉੱਤੇ ਰੁਪਈਏ ਨੇ। ਯਾਨੀ ਕਿ ਜੇਕਰ ਇੱਕ ਨੰਬਰ ਦੇਤਾ ਤਾਂ 1000 ਰੁਪਿਆ, ਜਾਂ ਉਹਨੂੰ ਉਸ ਦਿਨ ਦੇ ਲਈ 10,000 ਮੰਨ ਲਿਆ ਜਾਂਦਾ, ਜਾਂ ਲੱਖ, ਜਿਵੇਂ ਵੀ ਉਹਨੂੰ ਨਾਮ ਦੇ ਦਿੰਦੇ ਨੇ ਉਸ ਟਾਈਮ ਦੇ ਲਈ ਜਦੋਂ ਇਹ ਮੈਚ ਤੇ satta ਲਾਉਂਦੇ ਨੇ। ਹੁਣ ਉਸੇ ਕਿ ਹੁਣ ਅੱਗੇ ਪੈਸੇ ਫੜੇ ਨਾ ਜਾਣ, ਕੋਈ ਸਬੂਤ ਨਾ ਹੋਵੇ, ਉਸੇ ਦੇ ਲਈ ਇਹਨਾਂ ਨੇ ਟੋਕਨ ਰੱਖੇ ਹੋਏ ਸੀ ਤੇ ਟੋਕਨਾਂ ਦੇ ਨਾਲ ਹੀ ਜੇ ਦੇਖਿਆ ਜਾਵੇ ਪੈਸੇ ਦਾ ਲੈਣ ਦੇਣ ਕਰਦੇ ਸੀ। ਦੂਜੇ ਪਾਸੇ ਗੱਲ ਇਹ ਵੀ ਹੈ ਕਿ ਜਿਹੜੀ ਵੱਡੀ ਹਵਾਲਾ ਰਾਸ਼ੀ ਦੇ ਜ਼ਰੀਏ ਵੀ ਇਹਨਾਂ ਦਾ ਲੈਣ ਦੇਣ ਚੱਲਦਾ ਸੀ, ਪੁਲਿਸ ਨੇ ਇਸ ਗੱਲ ਦਾ ਇਨਵੈਸਟੀਗੇਸ਼ਨ ਦੇ ਵਿੱਚ ਹੁਣ ਤੱਕ ਨਿਕਲ ਕੇ ਆਇਆ। ਹਾਲਾਂਕਿ ਇਨਵੈਸਟੀਗੇਸ਼ਨ ਇਸ ਪੂਰੇ ਮਾਮਲੇ ਨੂੰ ਲੈ ਕੇ ਕਿਹੜੇ-ਕਿਹੜੇ ਹੋਰ ਵੱਡੇ ਲੋਕ ਸ਼ਾਮਲ ਨੇ, ਇਸ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਦੀ ਇਨਵੈਸਟੀਗੇਸ਼ਨ ਖੁੱਲ੍ਹੀ ਹੈ। ਪਰ ਆਮ ਤੌਰ ਤੇ ਅਸੀਂ ਦੇਖਦੇ ਹਾਂ ਬੁੱਕੀਆਂ ਦੇ, ਸੱਟੇਬਾਜ਼ਾਂ ਦੇ ਸਮਾਨ ਤੋਂ ਲੈ ਕੇ ਹਰ ਇੱਕ ਚੀਜ਼ ਉਹ ਖਾਸ ਹੁੰਦੀ ਹੈ ਜਿਹਦੇ ਨਾਲ ਉਹ ਲੋਕਾਂ ਨੂੰ ਲੁੱਟਣ ਦਾ ਧੰਦਾ ਬਣਾਉਂਦੇ ਨੇ। ਤੇ ਇਸ ਧੰਦੇ ਦੇ ਵਿੱਚ ਦੇਖਿਆ ਜਾਵੇ ਬਹੁਤ ਸਾਰੇ ਲੋਕ ਅਸੀਂ ਬਰਬਾਦ ਹੁੰਦੇ ਦੇਖੇ ਨੇ। ਜੇਕਰ ਕਿਸੇ ਨੇ ਕਿਸਮਤ ਅਜ਼ਮਾਨੀ ਹੋਵੇ, ਹੁਣ ਬਹੁਤ ਤਰੀਕੇ ਲੀਗਲੀ ਵੀ ਹੈਗੇ ਨੇ, ਪਰ ਇਸ ਇਲੀਗਲ ਤਰੀਕੇ ਦੀ ਆਖਰ ਲੀਗਲੀ ਕਾਰਵਾਈ ਦੇ ਨਾਲ ਭਾਂਡਾਫੋੜ ਹੋਇਆ।